Hello, welcome you all in my channel Concept Guru A K, ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਇਹ ਵੀਡੀਓ ਪਲੱਸ ਟੂ ਪੋਲੀਟੀਕਲ ਸਾਇੰਸ ਦੇ ਵਿਦਿਆਰਥੀਆਂ ਲਈ ਹੈ। ਫਸਟ ਟਰਮ ਐਗਜ਼ਾਮ ਜਿਹੜਾ ਸਤੰਬਰ ਦੋ ਹਜ਼ਾਰ ਪੱਚੀ ਚ ਹੋਣਾ ਹੈ, ਉਹਦਾ ਸੈਂਪਲ ਪੇਪਰ ਹੈ ਇਹ। ਬੇਟਾ, ਪੇਪਰ ਇਸ ਵਾਰ ਪੰਜਾਬ ਸਰਕਾਰ ਵੱਲੋਂ ਆਉਣਾ ਵੈ, ਐਸ ਸੀ ਆਰ ਟੀ ਵੱਲੋਂ ਪੇਪਰ ਆਉਣਾ ਵੈ। ਪੇਪਰ ਟੀਚਰਾਂ ਨੇ ਨਹੀਂ ਪਾਉਣਾ, ਬਾਹਰੋਂ ਪੇਪਰ ਆਏਗਾ। ਫਿਰ ਵੀ ਮੈਂ ਇੱਕ ਸੈਂਪਲ ਪੇਪਰ ਦੇ ਰਿਹਾ ਬਈ ਲਗਭਗ ਇਹੋ ਜਿਹਾ ਪੇਪਰ ਹੀ ਆਏਗਾ। ਕੁਐਸਚਨ ਅਲੱਗ ਹੋ ਸਕਦੇ ਨੇ, ਪਰ ਅਸੀਂ ਕਾਫੀ ਇੰਪੋਰਟੈਂਟ ਕੁਐਸਚਨ ਕਵਰ ਕੀਤੇ ਨੇ। ਸੋ ਆਓ ਦੇਖੀਏ ਪਲੱਸ ਟੂ ਪੋਲੀਟੀਕਲ ਸਾਇੰਸ ਦੋ ਹਜ਼ਾਰ ਪੱਚੀ ਛੱਬੀ ਦੇ ਸਿਲੇਬਸ ਅਨੁਸਾਰ, strictly according to the syllabus and according to new book, sample paper। ਆਓ ਦੇਖੀਏ। ਸੋ ਬੇਟਾ, ਕੁਝ ਕੁਐਸਚਨ ਮੈਂ ਤੁਹਾਨੂੰ ਪਹਿਲਾਂ ਵੀ ਦੱਸੇ ਸੀ, ਉਹ ਰਿਪੀਟ ਕਰ ਰਿਹਾ ਵਾਂ ਉਹ question. So plus two political science first term exam, class ਬਾਰ੍ਹਵੀਂ ਪੋਲੀਟੀਕਲ ਸਾਇੰਸ, ਸੈਕਸ਼ਨ ਐਨ ਬੇਟਾ, ਸੈਕਸ਼ਨ ਏ ਦੇ ਦਸ ਕੁਐਸਚਨ ਆਣੇ ਆ, ਦਸ ਦਸ ਇੱਕ ਇੱਕ ਨੰਬਰ ਦੇ। ਪਹਿਲਾ ਕੁਐਸਚਨ ਹੈਗਾ ਵਾ, ਤੁਲਨਾਤਮਕ ਰਾਜਨੀਤੀ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਅਰਸਤੂ ਨੂੰ ਮੰਨਿਆ ਜਾਂਦਾ ਹੈ। ਇਹਦਾ ਆਨਸਰ ਹੈ ਅਰਸਤੂ, ਠੀਕ ਹੈ। ਦੂਜਾ ਕੁਐਸਚਨ ਹੈਗਾ, ਰਾਜਨੀਤਿਕ ਸੱਭਿਆਚਾਰ ਦੀਆਂ ਕਿਸਮਾਂ ਹੇਠ ਲਿਖਿਆਂ ਵਿੱਚੋਂ ਕੀ ਕੁਝ ਸ਼ਾਮਲ ਹੈ, ਕੀ ਕੁਝ ਸ਼ਾਮਲ ਨਹੀਂ ਹੈ? ਸੋ ਉਹਦੇ 'ਚ ਸੰਕੀਰਣ ਸੰਕੀਰਣ ਜਾਂ ਸੀਮਤ ਸ਼ਾਮਲ ਹੈ, ਅਧੀਨ ਰਾਜਨੀਤਿਕ ਸ਼ਾਮਲ ਹੈ, ਹਿੱਸੇਦਾਰ ਜਾਂ ਸਾਂਝੀਦਾਰ ਸ਼ਾਮਲ ਹੈ, ਪਰ ਦਲ ਬਦਲੀ ਸ਼ਾਮਲ ਨਹੀਂ ਹੈ। ਇਹੋ ਹੀ ਇਹਦਾ ਆਨਸਰ ਹੈ, ਦਲ ਬਦਲੀ ਆਨਸਰ ਹੈ ਦੂਜੇ ਕੁਐਸਚਨ ਦਾ। ਤੀਜਾ ਕੁਐਸਚਨ ਹੈਗਾ ਬੇਟਾ, ਰਾਜਨੀਤਿਕ ਪ੍ਰਣਾਲੀ ਨੂੰ ਕਿਸ ਤਰ੍ਹਾਂ ਦਾ ਵਾਤਾਵਰਨ ਪ੍ਰਭਾਵਿਤ ਕਰਦਾ ਹੈ? ਪ੍ਰਭਾਵਿਤ ਕਰਦਾ ਅੰਦਰੂਨੀ ਤੇ ਬਾਹਰੀ ਵਾਤਾਵਰਨ, ਦੋਵੇਂ ਤਰ੍ਹਾਂ ਦਾ ਵਾਤਾਵਰਨ ਰਾਜਨੀਤਿਕ ਪ੍ਰਣਾਲੀ ਨੂੰ ਪ੍ਰਭਾਵਿਤ ਕਰਦਾ। ਚੌਥਾ ਪ੍ਰਸ਼ਨ ਹੈਗਾ, ਡੈਸ਼ ਰਾਜਨੀਤਿਕ ਪ੍ਰਣਾਲੀ ਦੀ ਧਾਰਨਾ ਦਾ ਜਨਮ ਦਾਤਾ ਕੌਣ ਜਨਮਦਾਤਾ ਹੈ? ਡੇਵਿਡ ਈਸਟਨ। ਡੇਵਿਡ ਈਸਟਨ ਜਨਮਦਾਤਾ ਹੈ ਰਾਜਨੀਤਿਕ ਪ੍ਰਣਾਲੀ ਦਾ। ਵਿਦਵਾਨ ਦਾ ਨਾਮ ਹੈ ਡੇਵਿਡ ਈਸਟਨ, ਠੀਕ ਹੈ। ਨੈਕਸਟ ਹੈਗਾ ਵਾ ਚੌਥਾ ਪ੍ਰਸ਼ਨ, ਪੰਜਵਾਂ ਪ੍ਰਸ਼ਨ, ਲੋਕਮਤ ਦਾ ਨਿਰਮਾਣ ਕਰਨ ਵਾਲੇ ਸਾਧਨ ਹਨ ਮੀਡੀਆ, ਵਿਦਿਅਕ ਅਦਾਰੇ, ਰਾਜਨੀਤਿਕ ਸਾਹਿਤ ਤੇ ਸਾਰੇ। ਇਹ ਸਾਰੇ ਹੀ ਨੇ। ਇਹਦਾ ਆਨਸਰ ਹੈ ਇਹਦਾ ਆਨਸਰ ਹੈਗਾ ਇਹ ਸਾਰੇ। ਛੇਵਾਂ ਪ੍ਰਸ਼ਨ ਹੈ, ਵੀਜ਼ੇ ਲਈ ਇੰਤਜ਼ਾਰ, ਵੇਟਿੰਗ ਫਾਰ ਦਾ ਵੀਜ਼ਾ, ਇਹ ਕਿਹਦੀ ਪੁਸਤਕ ਲਿਖੀ ਹੋਈ ਹੈ ਬੇਟਾ? ਇਹਦਾ ਇਹਦਾ ਰਾਈਟਰ ਹੈਗਾ ਵਾ, ਸੱਤਵਾਂ ਪ੍ਰਸ਼ਨ ਹੈ ਇਹਨਾਂ ਨਾਲ ਛੇਵਾਂ ਪ੍ਰਸ਼ਨ ਹੈ, ਇਹਦਾ ਰਾਈਟਰ ਹੈਗਾ ਵਾ doctor B R Ambedkar, doctor B R Ambedkar, ਠੀਕ ਹੈ। ਸੱਤਵਾਂ ਪ੍ਰਸ਼ਨ ਹੈ, ਨੌਕਰਸ਼ਾਹੀ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ? ਅਸੈਨਿਕ ਸੇਵਾਵਾਂ। ਕਿਹਦੇ ਨਾਲ ਜਾਣਿਆ ਜਾਂਦਾ ਵਾ? ਅਸੈਨਿਕ ਸੇਵਾਵਾਂ। ਪ੍ਰਸ਼ਨ ਦੀ ਸੈਟਿੰਗ ਕੁਐਸਚਨ ਪੇਪਰ ਦੇ ਅੱਗੇ ਪਿੱਛੇ ਹੋ ਗਈ ਥੋੜੀ ਜੀ। ਅੱਠਵਾਂ ਪ੍ਰਸ਼ਨ ਹੈ, ਭਾਰਤ ਵਿੱਚ ਮਤ ਅਧਿਕਾਰ ਪ੍ਰਾਪਤ ਕਰਨ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਅਠਾਰਾਂ ਸਾਲ ਉਮਰ ਹੋਣੀ ਚਾਹੀਦੀ ਹੈ। ਨੌਵਾਂ ਪ੍ਰਸ਼ਨ ਹੈ, ਜਿਹੜੇ ਸਿਆਸੀ ਯਾਨੀ ਰਾਜਨੀਤਿਕ ਦਲ ਨੂੰ ਚੋਣਾਂ ਵਿੱਚ ਬਹੁਮਤ ਨਾ ਮਿਲੇ, ਉਹਨੂੰ ਕੀ ਕਿਹਾ ਜਾਂਦਾ? ਉਹਨੂੰ ਵਿਰੋਧੀ ਦਲ, ਵਿਰੋਧੀ ਦਲ ਕਿਹਾ ਜਾਂਦਾ, ਵਿਰੋਧੀ ਦਲ ਯਾਨੀ ਓਪੋਜ਼ਿਟ ਪਾਰਟੀ ਕਿਹਾ ਜਾਂਦਾ। ਦਸਵਾਂ ਪ੍ਰਸ਼ਨ ਹੈ, ਭਾਰਤ ਦਾ ਚੋਣ ਕਮਿਸ਼ਨ ਦੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਪੰਜੀਕਰਨ ਮਾਨਤਾ ਦੇਣ ਲਈ ਜ਼ਿੰਮੇਵਾਰ ਹੁੰਦਾ। ਸਹੀ ਹੈ ਜਾਂ ਗਲਤ? ਇਹ ਸਟੇਟਮੈਂਟ ਸਹੀ ਹੈ। ਇਹ ਬੇਟਾ ਦਸ ਕੁਐਸਚਨ ਸੀਗੇ ਸੈਕਸ਼ਨ ਏ ਦੇ। ਹੁਣ ਗੱਲ ਕਰਾਂਗੇ ਸੈਕਸ਼ਨ ਬੀ ਦੀ। ਸੈਕਸ਼ਨ ਬੀ ਦੇ ਵਿੱਚ ਵਨ ਵਰਡ ਜਾਂ ਵਨ ਸੈਂਟੈਂਸ ਵਾਲੇ ਆਨਸਰ ਹੁੰਦੇ ਨੇ, ਸੋ ਮੈਂ ਆਨਸਰ ਇਹਨਾਂ ਦੇ ਵੀ ਦਵਾਂਗਾ। ਹਰੇਕ ਪ੍ਰਸ਼ਨ ਦਾ ਇੱਕ ਨੰਬਰ ਹੈ। ਰਾਜਨੀਤਿਕ ਸਮਾਜੀਕਰਨ ਦੇ ਕਿਸੇ ਇੱਕ ਸਾਧਨ ਦਾ ਨਾਮ ਲਿਖੋ। ਬੇਟਾ, ਰਾਜਨੀਤਿਕ ਸਮਾਜੀਕਰਨ ਹੁੰਦਾ ਪਰਿਵਾਰ ਨਾਲ, ਵਿੱਦਿਅਕ ਸੰਸਥਾਵਾਂ ਨਾਲ, ਰਾਜਨੀਤਿਕ ਸਭਾਵਾਂ ਨਾਲ, ਠੀਕ ਹੈ, ਕੋਈ ਵੀ ਇੱਕ ਲਿਖ ਦਿਓ। ਦੂਜਾ ਕੁਐਸਚਨ ਹੈਗਾ, ਹਿੱਸੇਦਾਰ ਰਾਜਨੀਤਿਕ ਸੱਭਿਆਚਾਰ ਦੀ ਉਦਾਹਰਨ ਦਾ ਇੱਕ ਦੇਸ਼ ਦਾ ਨਾਮ ਲਿਖੋ। ਬੇਟਾ, ਇਹਦਾ ਇੱਕ ਦੇਸ਼ ਯੂ ਐਸ ਏ ਹੈ, ਯੂ ਐਸ ਏ ਲਿਖ ਸਕਦੇ ਹੋ ਜਾਂ ਯੂ ਕੇ ਲਿਖ ਸਕਦੇ ਹੋ, ਠੀਕ ਹੈ, ਦੋਵੇਂ ਇੰਗਲੈਂਡ ਤੇ ਅਮਰੀਕਾ ਹਿੱਸੇਦਾਰ ਰਾਜਨੀਤਿਕ ਸਮਾਜੀਕਰਨ ਸੱਭਿਆਚਾਰ ਦੇ ਨੇ। ਤੀਜਾ ਪ੍ਰਸ਼ਨ ਹੈ, ਰਾਜਨੀਤਿਕ ਪ੍ਰਣਾਲੀ ਦਾ ਕੋਈ ਇੱਕ ਨਿਵੇਸ਼ ਕਾਰਜ ਲਿਖੋ। ਕਿੰਨੇ ਹੀ ਨਿਵੇਸ਼ ਕਾਰਜ ਨੇ? ਰਾਜਨੀਤਿਕ ਸਮਾਜੀਕਰਨ ਤੇ ਭਰਤੀ ਹਿੱਤ, ਸਮੂਹੀਕਰਨ ਹਿੱਤ, ਸਪਸ਼ਟੀਕਰਨ, ਰਾਜਨੀਤਿਕ ਸੰਚਾਰ ਵਗੈਰਾ ਵਗੈਰਾ, ਠੀਕ ਹੈ। ਅਗਲਾ ਪ੍ਰਸ਼ਨ ਹੈ ਚੌਥਾ ਚੌਥਾ ਪ੍ਰਸ਼ਨ ਹੈ, ਲੋਕਮਤ ਦੇ ਨਿਰਮਾਣ ਲਈ ਬਿਜਲਈ ਸਾਧਨ ਦੱਸੋ ਕਿਹੜਾ ਹੁੰਦਾ? ਟੀਵੀ, ਟੈਲੀਵਿਜ਼ਨ ਇਹਦਾ ਆਨਸਰ ਹੈ, ਠੀਕ ਹੈ। ਨੈਕਸਟ ਹੈਗਾ ਪੰਜਵਾਂ ਪ੍ਰਸ਼ਨ, ਬਿਊਰੋ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ? ਬੇਟਾ, ਬਿਊਰੋ ਸ਼ਬਦ ਫਰਾਂਸੀਸੀ ਭਾਸ਼ਾ ਤੋਂ ਲਿਆ ਗਿਆ ਵਾ, ਠੀਕ ਹੈ। ਬਿਊਰੋ ਸ਼ਬਦ ਜਿਹੜਾ ਵਾ, ਇਹਦਾ ਮਤਲਬ ਹੁੰਦਾ ਵਾ ਲਿਖਣ ਵਾਲਾ ਡੈਸਕ, ਤੇ ਕਰੇਸੀ ਸ਼ਬਦ ਜਿਹੜਾ ਆ ਉਹ ਯੂਨਾਨੀ ਭਾਸ਼ਾ ਦਾ ਸ਼ਬਦ ਹੈ, ਤਾਂ ਹੀ ਵਰਡ ਬਣਿਆ ਬਿਊਰੋਕ੍ਰੇਸੀ, ਠੀਕ ਹੈ। ਇੱਥੇ ਮਤਲਬ ਹੁੰਦਾ ਲਿਖਣ ਵਾਲਾ ਡੈਸਕ ਤੇ ਕਰੇਸੀ ਮਤਲਬ ਸ਼ਾਸਨ ਹੁੰਦਾ। ਗੁਪਤ ਮਤਦਾਨ ਤੋਂ ਕੀ ਭਾਵ ਹੈ? ਬੇਟਾ, ਗੁਪਤ ਮਤਦਾਨ ਦਾ ਭਾਵ ਇਹ ਹੁੰਦਾ ਵੀ ਜਦੋਂ ਕਿਸੇ ਨੂੰ ਪਤਾ ਨਾ ਲੱਗੇ ਬਈ ਕਿਸ ਨੇ ਕਿਸ ਨੂੰ ਵੋਟ ਪਾਈ ਹੈ, ਉਹਨੂੰ ਕਹਿੰਦੇ ਨੇ ਗੁਪਤ ਮਤਦਾਨ। ਲਗਭਗ ਸਾਰੇ ਲੋਕਤੰਤਰੀ ਦੇਸ਼ਾਂ ਦੇ ਵਿੱਚ ਗੁਪਤ ਮਤਦਾਨ ਹੁੰਦਾ, ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕਿਹਨੇ ਕਿਹਨੂੰ ਵੋਟ ਪਾਈ ਹੈ। ਨੈਕਸਟ ਕੁਐਸਚਨ ਹੈ, ਸਿਆਸੀ ਪਾਰਟੀਆਂ ਯਾਨੀ ਰਾਜਨੀਤਿਕ ਦਲ ਕੀ ਹੁੰਦੇ ਆ? ਬੇਟਾ, ਰਾਜਨੀਤਿਕ ਦਲ ਯਾਨੀ ਸਿਆਸੀ ਪਾਰਟੀਆਂ ਜਿਹੜੀਆਂ ਨੇ, ਉਹ ਦਲ ਨੇ ਜਿਹੜੇ ਜਿਨ੍ਹਾਂ ਦਾ ਇੱਕ ਸੰਗਠਨ ਹੁੰਦਾ ਵਾ, ਜਿਨ੍ਹਾਂ ਦੇ ਹਿੱਤ ਸਾਂਝੇ ਹੁੰਦੇ ਨੇ ਤੇ ਜਿਹਨਾਂ ਦਾ ਅਸਲ ਉਦੇਸ਼ ਸਰਕਾਰ 'ਤੇ ਕਬਜ਼ਾ ਕਰਨਾ ਹੁੰਦਾ ਤੇ ਆਪ ਸਰਕਾਰ ਚਲਾਉਣਾ ਹੁੰਦਾ ਵਾ, ਆਪਣੀਆਂ ਨੀਤੀਆਂ ਕਾਰਜਕ੍ਰਮ ਲਾਗੂ ਕਰਨੇ ਹੁੰਦੇ ਨੇ, ਉਹਨਾਂ ਨੂੰ ਆਪਾਂ ਪੋਲੀਟੀਕਲ ਪਾਰਟੀ, ਰਾਜਨੀਤਿਕ ਦਲ ਜਾਂ ਸਿਆਸੀ ਦਲ ਕਹਿੰਦੇ ਹਾਂ। ਸਰੋਕਾਰ ਸਮੂਹ ਦਬਾਓ ਸਮੂਹ ਤੋਂ ਕੀ ਭਾਵ ਹੈ? ਬੇਟਾ, ਦਬਾਓ ਸਮੂਹ ਜਿਹੜਾ ਵਾ ਇਹ ਰਾਜਨੀਤਿਕ ਦਲ ਵਾਂਗ ਹੀ ਸੰਗਠਿਤ ਹੁੰਦਾ ਵਾ। ਇਹਨਾਂ ਦਾ ਉਦੇਸ਼ ਵੀ ਕੋਈ ਇਹ ਇੱਕ ਸਾਂਝੇ ਹਿੱਤਾਂ ਵਾਸਤੇ ਇਕੱਠੇ ਹੁੰਦੇ ਨੇ, ਆਪਣੀ ਇੱਛਾ ਅਨੁਸਾਰ ਇਹਦੇ ਮੈਂਬਰ ਬਣਦੇ ਨੇ, ਪਰ ਇਹਨਾਂ ਦਾ ਉਦੇਸ਼ ਸਰਕਾਰ 'ਤੇ ਕਬਜ਼ਾ ਨਹੀਂ ਕਰਨਾ ਹੁੰਦਾ। ਇਹਨਾਂ ਦਾ ਉਦੇਸ਼ ਹੁੰਦਾ ਵੀ ਆਪਣਾ ਉੱਲੂ ਸਿੱਧਾ ਕਰਨਾ, ਭਾਵ ਆਪਣਾ ਮਕਸਦ ਹੱਲ ਕਰਨਾ, ਠੀਕ ਹੈ। ਇਹ ਜਿਸ ਵੀ ਵਰਗ ਨਾਲ ਸੰਬੰਧਿਤ ਹੋਣਗੇ, ਆਪਣੇ ਵਰਗ ਦੀਆਂ ਮਸਲੇ ਨੂੰ ਹੱਲ ਕਰਨਗੇ। ਜਿਵੇਂ ਦਬਾਓ ਸਮੂਹ ਹੈ, ਕਿਸਾਨ ਜਿਹੜਾ ਭਾਰਤੀ ਕਿਸਾਨ ਯੂਨੀਅਨ ਹੈ, ਦਬਾਓ ਸਮੂਹ ਹੈ, ਇੰਡੀਅਨ ਮੈਡੀਕਲ ਐਸੋਸੀਏਸ਼ਨ ਦਬਾਓ ਸਮੂਹ ਹੈ, ਠੀਕ ਹੈ, ਅਧਿਆਪਕ ਦਲ ਦਬਾਓ ਸਮੂਹ ਹੈ। ਜਿਹੜਾ ਵੀ ਹੋਏਗਾ, ਜਿਵੇਂ ਅਧਿਆਪਕ ਦਲ ਹੈ, ਉਹਨੇ ਕਿਹਦੀ ਗੱਲ ਕਰਨੀ ਹੈ? ਅਧਿਆਪਕਾਂ ਦੀ। ਅਤੇ ਜਿਹੜਾ ਮਸਲਾ ਅਧਿਆਪਕਾਂ ਦਾ, ਉਹ ਉਹਦਾ ਹੱਲ ਕਰਾਉਣਾ ਉਹਦਾ ਉਦੇਸ਼ ਹੈ। ਸਰਕਾਰ 'ਤੇ ਕਬਜ਼ਾ ਕਰਨਾ ਜਾਂ ਸਰਕਾਰ ਨੂੰ ਚਲਾਉਣਾ ਉਹਨਾਂ ਦਾ ਉਦੇਸ਼ ਨਹੀਂ ਹੁੰਦਾ। ਨੈਕਸਟ ਹੈਗਾ, ਜੌਨ ਲੌਕ ਅਨੁਸਾਰ ਕਿਹੜੇ ਰਾਜਨੀਤਿਕ ਕਿਹੜੇ ਅਧਿਕਾਰ ਕੁਦਰਤੀ ਅਧਿਕਾਰ ਨੇ? ਬੇਟਾ, ਲਾਈਫ, ਲਿਬਰਟੀ, ਪ੍ਰਾਪਰਟੀ, ਯਾਨੀ ਜੀਵਨ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ ਅਤੇ ਸੰਪਤੀ ਦਾ ਅਧਿਕਾਰ। ਇਹਨਾਂ ਅਧਿਕਾਰਾਂ ਨੂੰ ਜੌਨ ਲੌਕ ਇੱਕ ਵਿਦਵਾਨ ਸੀ ਜਿਹੜਾ ਕੁਦਰਤੀ ਅਧਿਕਾਰ ਮੰਨਦਾ ਹੈ, ਠੀਕ ਹੈ। ਨੈਕਸਟ ਕੁਐਸਚਨ ਹੈਗਾ ਬਈ ਉਦਾਰਵਾਦ ਨਾਲ ਸੰਬੰਧਿਤ ਦੋ ਵਿਦਵਾਨਾਂ ਦੇ ਨਾਂ ਲਿਖੋ। ਬੇਟਾ, ਹੌਬਸ, ਲੌਕ, ਰੂਸੋ, ਇਹ ਤਿੰਨ ਵਿਦਵਾਨ ਨੇ ਜਿਹੜੇ ਉਦਾਰਵਾਦ ਨਾਲ ਸੰਬੰਧਿਤ ਹੈ। ਲਾਸਕੀ ਵੀ ਵੈਸੇ ਇਹਦੇ ਨਾਲ ਹੀ ਸੰਬੰਧਿਤ ਹੈ, ਹਰਬਰਟ ਸਪੈਂਸਰ ਇਹਦੇ ਨਾਲ ਸੰਬੰਧਿਤ ਹੈ, ਟੀ ਐਚ ਗ੍ਰੀਨ ਇਹਦੇ ਨਾਲ ਸੰਬੰਧਿਤ ਹੈ, ਠੀਕ ਹੈ। ਨੈਕਸਟ ਕੁਐਸਚਨ ਹੈਗਾ, ਹਾਂ, ਸੈਕਸ਼ਨ ਸੀ, ਸਰੋਤ ਆਧਾਰਿਤ ਪ੍ਰਸ਼ਨ। ਇਹਦੇ 'ਚ ਬੇਟਾ ਬਾਰਾਂ ਨੰਬਰ ਦਾ ਦੇ ਕੁਐਸਚਨ ਆਣੇ ਨੇ, ਦੋ ਕੁਐਸਚਨ ਆਣੇ ਛੇ ਛੇ ਨੰਬਰ ਦੇ। ਭਾਗ ਪਹਿਲੇ ਦੇ ਵਿੱਚ ਆਉਣਾ ਵਾ ਕੇਸ ਸਟੱਡੀ। ਕੇਸ ਸਟੱਡੀ ਦਾ ਮਤਲਬ ਹੈ ਬਈ ਇੱਕ ਕੇਸ ਦੱਸਣਾ ਮੈਂ ਕਿਸੇ ਵਿਅਕਤੀ ਬਾਰੇ ਅਤੇ ਕੁਝ ਵਿਅਕਤੀਆਂ ਬਾਰੇ ਜਾਂ ਕਿਸੇ ਵਿਅਕਤੀ ਬਾਰੇ, ਅਤੇ ਉਹ ਉਸ ਉਸ ਕੇਸ ਨੂੰ ਪੜ੍ਹ ਕੇ ਤੁਸੀਂ ਉਹਦੇ ਨਾਲ ਰਿਲੇਟਡ ਕੁਐਸਚਨਾਂ ਦੇ ਆਨਸਰ ਦੇਣੇ ਆ। ਇਹਦੇ ਮੈਂ ਚਾਹੁੰਦਾ ਵਾਂ ਵੀ ਆਨਸਰ ਤੁਸੀਂ ਖੁਦ ਹੀ ਦਿਓ। ਤੁਸੀਂ ਇਸ ਪੈਰੇ ਦਾ ਸਕਰੀਨਸ਼ਾਟ ਲੈ ਲਓ, ਠੀਕ ਹੈ। ਇਹ ਪੈਰਾ ਵਾ, ਇਹਦਾ ਤੁਸੀਂ ਸਕਰੀਨਸ਼ਾਟ ਲੈ ਲਓ। ਉਸ ਤੋਂ ਬਾਅਦ ਇਹਦੇ ਹੇਠਾਂ ਕੁਐਸਚਨ ਨੇ, ਉਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਲਿਓ ਅਤੇ ਖੁਦ ਉੱਤਰ ਦੇਣ ਦੀ ਕੋਸ਼ਿਸ਼ ਕਰਿਓ। ਇਸ ਪੈਰੇ ਦੇ ਵਿੱਚ ਹੀ ਸਾਰੇ ਉਹ ਉੱਤਰ ਹੈਗੇ ਨੇ। ਇਹ ਥੋੜ੍ਹਾ ਜਿਹਾ ਪੈਰਾ ਇੱਥੇ ਬਚਿਆ ਹੋਇਆ ਅਤੇ ਨਾਲ ਇਹਦੇ ਛੇ ਕੁਐਸਚਨ ਨੇ, ਠੀਕ ਹੈ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਲਓ ਅਤੇ ਆਪਣੇ ਖੁਦ ਇਹਨਾਂ ਪ੍ਰਸ਼ਨਾਂ ਦੇ ਉੱਤਰ ਦੇਣ ਦੀ ਕੋਸ਼ਿਸ਼ ਕਰੋ। ਡੈਫੀਨੇਟਲੀ ਤੁਸੀਂ ਕਰ ਪਾਓਗੇ, ਤੁਹਾਨੂੰ ਆਪਣਾ ਦਿਮਾਗ ਚਲਾਉਣਾ ਚਾਹੀਦਾ, ਖੁਦ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਇਹ ਪਾਰਟ ਤੀਜੇ ਕੁਐਸਚਨ ਦਾ ਦੋ ਪਾਰਟ ਨੇ। ਪਾਰਟ ਇੱਕ ਪਹਿਲਾ ਪ੍ਰਸ਼ਨ ਛੇ ਕੁਐਸਚਨ ਨੇ। ਉਸੇ ਤਰ੍ਹਾਂ ਦੂਜਾ ਪਾਰਟ ਹੈ ਜਿਹੜਾ, ਉਹ ਵੀ ਤੁਸੀਂ ਖੁਦ ਕਰਨਾ। ਅਣਡਿੱਠਾ ਪੈਰਾ ਹੈ, ਇਹ ਇੱਕ ਪੈਰਾ ਹੈ ਜਿਹਦੇ ਵਿੱਚੋਂ ਇਹਦੇ ਵਿੱਚੋਂ ਉੱਤਰ ਲੱਭਣੇ ਨੇ ਤੁਸੀਂ। ਹੇਠਾਂ ਪ੍ਰਸ਼ਨ ਛੇ ਦਿੱਤੇ ਹੋਏ ਨੇ ਇਸ ਪੈਰੇ ਨਾਲ ਰਿਲੇਟਡ। ਇਸ ਪੈਰੇ ਦਾ ਵੀ ਸਕਰੀਨਸ਼ਾਟ ਲੈ ਲਓ, ਠੀਕ ਹੈ। ਜ਼ਰੂਰ ਤੁਸੀਂ ਲੈ ਲਿਆ ਹੋਏਗਾ। ਹੁਣ ਦੂਜਾ ਪੈਰਾ ਜਿਹੜਾ ਦੂਜਾ ਇਹਦੇ ਇਹਦੇ ਹੇਠਾਂ ਛੋਟਾ ਜਿਹਾ ਪੈਰਾ ਦੇ ਵਿੱਚ ਬਚਿਆ ਅਤੇ ਨਾਲ ਛੇ ਕੁਐਸਚਨ ਨੇ, ਠੀਕ ਹੈ।
ਇਹ ਲਿਖਣਾ ਸੀ ਪੈਰੇ ਅਨੁਸਾਰ ਤੇ ਲਿਖਿਆ ਗਿਆ ਪਿਆਰੇ ਅਨੁਸਾਰ, ਇੱਥੇ ਲਿਖਿਆ, ਇੱਥੇ ਪੈਰਾ ਸੀਗਾ, ਪੈਰੇ ਅਨੁਸਾਰ, ਠੀਕ ਹੈ। ਇਹ ਪ੍ਰਸ਼ਨ ਤੁਸੀਂ ਪੜ੍ਹ ਲੈਣੇ ਹੈ ਤੇ ਫਿਰ ਉਹਦੇ ਉੱਤਰ ਦੇਣੇ ਆ ਪੈਰੇ ਚੋਂ ਲੱਭ ਕੇ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਲੈਣਾ। ਓਕੇ, ਆਓ ਅਗਲਾ ਪੈਰਾ ਅਗਲਾ ਦੇਖੀਏ। ਨੈਕਸਟ ਆ ਗਿਆ ਸੈਕਸ਼ਨ ਡੀ। ਬੇਟਾ, ਸੈਕਸ਼ਨ ਏ ਦੇ ਦਸ ਪ੍ਰਸ਼ਨ ਸੀ, ਬੀ ਦੇ ਦਸ ਪ੍ਰਸ਼ਨ, ਦਸ ਅੰਕ ਸੀ, ਏ ਦੇ ਵੀ ਦਸ ਅੰਕ, ਬੀ ਦੇ ਵੀ ਦਸ ਅੰਕ ਤੇ ਸੀ ਦੇ ਬਾਰਾਂ ਅੰਕ। ਛੇ ਛੇ ਕੁਐਸਚਨ ਆਏ ਸੀ ਦੋਵਾਂ 'ਚ ਤੇ ਬਾਰਾਂ ਅੰਕ ਉਹਦੇ ਹੋ ਗਏ, ਠੀਕ ਹੈ। ਇਸ ਤੋਂ ਬਾਅਦ ਇਹ ਜਿਹੜਾ ਇਹ ਹੈ, ਇਹਦੇ 'ਚ ਕੁੱਲ ਨੌਂ ਪ੍ਰਸ਼ਨ ਨੇ, ਛੇ ਪ੍ਰਸ਼ਨ ਤੁਸੀਂ ਕਰਨੇ ਆ। ਮੈਂ ਸਿਰਫ ਤੁਹਾਨੂੰ ਕੁਐਸਚਨ ਦੱਸਣੇ ਨੇ, ਆਨਸਰ ਤੁਸੀਂ ਮੇਰੇ ਵੀਡੀਓਜ਼ ਵਿੱਚ ਦੇਖੋਗੇ ਤੇ ਮਿਲ ਜਾਣਗੇ, ਲਾਈਵ ਕਲਾਸਾਂ ਵਿੱਚ ਜਿਹੜੇ ਆ ਰਹੇ ਨੇ। ਤੁਲਨਾਤਮਕ ਰਾਜਨੀਤੀ ਤੋਂ ਕੀ ਭਾਵ ਹੈ? ਪ੍ਰਤੱਖ ਰਾਜਨੀਤੀ ਸਮਾਜੀਕਰਨ ਤੋਂ ਕੀ ਭਾਵ ਹੈ? ਅਧੀਨ ਸੱਭਿਆਚਾਰ ਤੋਂ ਕੀ ਭਾਵ ਹੈ? ਫੀਡਬੈਕ ਲੂਪ ਸਿਸਟਮ ਦੀ ਵਿਆਖਿਆ ਕਰੋ। ਨੌਕਰਸ਼ਾਹੀ ਵਿੱਚ ਨਿਰਪੱਖਤਾ ਦੀ ਮਹੱਤਤਾ ਦੱਸੋ। ਮਤਦਾਨ ਵਿਵਹਾਰ ਤੋਂ ਕੀ ਭਾਵ ਹੈ? VOTING behaviour, ਠੀਕ ਹੈ। ਨੈਕਸਟ ਹੈਗਾ ਕੁਐਸਚਨ, ਰੂੜੀਵਾਦੀ ਪਾਰਟੀਆਂ ਤੋਂ ਕੀ ਭਾਵ ਹੈ? ਚੋਣ ਪ੍ਰਚਾਰ ਕੀ ਹੁੰਦਾ? ਸਕਾਰਾਤਮਕ ਸੁਤੰਤਰਤਾ ਤੋਂ ਕੀ ਭਾਵ ਹੈ? ਇਹ ਸਾਰੇ ਨੌਂ ਪ੍ਰਸ਼ਨ ਨੇ, ਇਹਨਾਂ ਚੋਂ ਕੋਈ ਛੇ ਪ੍ਰਸ਼ਨ ਤੁਸੀਂ ਕਰਨੇ ਆ। ਹੇਠਾਂ ਬੇਟਾ ਸੈਕਸ਼ਨ ਜਿਹੜਾ ਵਾ, ਇਹ ਸੈਕਸ਼ਨ ਈ ਹੈ। ਸੈਕਸ਼ਨ ਈ ਦੇ ਵਿੱਚ ਸੈਕਸ਼ਨ ਈ ਦੇ ਵਿੱਚ ਜਿਹੜੇ ਕੁਐਸਚਨ ਨੇ ਉਹ ਤਿੰਨ ਕਰਨੇ ਨੇ, ਅੱਠ ਅੱਠ ਨੰਬਰ ਦੇ ਚੌਵੀ ਨੰਬਰ ਆ ਜਾਣਗੇ। ਸੋ ਇਹਦੇ ਵਿੱਚ ਇੱਕ ਸੌ ਪੱਚੀ ਤੋਂ ਇੱਕ ਸੌ ਪੰਜਾਹ ਸ਼ਬਦਾਂ ਦੇ ਵਿੱਚ ਆਨਸਰ ਹੋਣਾ ਚਾਹੀਦਾ। ਇਹ ਛੇ ਪ੍ਰਸ਼ਨ ਨੇ ਬੇਟਾ। ਇਹਨਾਂ ਛੇਆਂ ਪ੍ਰਸ਼ਨਾਂ ਦੇ ਵਿੱਚੋਂ ਜਿਹੜਾ ਵਾ ਪਹਿਲਾਂ ਤਾਂ ਇੰਟਰਨਲ ਚੋਇਸ ਆ, ਇਹਦਾ ਮਤਲਬ ਇਹ ਹੁੰਦਾ ਵੀ ਇਹ ਜਿਵੇਂ ਕੁਐਸਚਨ ਨੰਬਰ ਤੇਰਾਂ ਹੈ, ਰਾਜਨੀਤਿਕ ਸਮਾਜੀਕਰਨ ਦੇ ਸਾਧਨਾਂ ਦਾ ਵਰਣਨ ਕਰੋ ਤੇ ਨਾਲ ਹੀ ਲਿਖਿਆ ਰਾਜਨੀਤਿਕ ਸੱਭਿਆਚਾਰ ਦੀਆਂ ਵੱਖ-ਵੱਖ ਕਿਸਮਾਂ ਦਾ ਵਰਣਨ ਕਰੋ। ਇਹਨਾਂ ਦੋਵਾਂ ਦੇ ਵਿੱਚੋਂ ਕੋਈ ਇੱਕ ਪ੍ਰਸ਼ਨ ਤੁਸੀਂ ਕਰਨਾ, ਠੀਕ ਹੈ। ਨੈਕਸਟ ਹੈਗਾ ਚੌਦ੍ਹਵਾਂ ਪ੍ਰਸ਼ਨ। ਚੌਦ੍ਹਵਾਂ ਪ੍ਰਸ਼ਨ ਵੀ ਇਸੇ ਤਰ੍ਹਾਂ ਹੀ ਹੈ, ਦੋ ਨੇ, ਅਲਮੰਡ ਦੁਆਰਾ ਰਾਜਨੀਤਿਕ ਪ੍ਰਣਾਲੀ ਦੇ ਕੰਮਾਂ ਦੀ ਵਿਆਖਿਆ ਕਰੋ ਜਾਂ ਲੋਕਮਤ ਦੇ ਨਿਰਮਾਣ ਕਰਨ ਵਾਲੇ ਸਾਧਨਾਂ ਦੀ ਦਾ ਵਰਣਨ ਕਰੋ। ਇਹਨਾਂ ਦੋਵਾਂ ਵਿੱਚੋਂ ਕੋਈ ਇੱਕ ਪ੍ਰਸ਼ਨ ਕਰਨਾ। ਬੜੇ ਇੰਪੋਰਟੈਂਟ ਕੁਐਸਚਨ ਨੇ, ਮੈਨੂੰ ਕਾਫੀ ਆਸ ਆ ਵੀ ਇਹਨਾਂ ਦੇ ਵਿੱਚੋਂ ਪ੍ਰਸ਼ਨ ਵੀ ਆਉਣਗੇ, ਠੀਕ ਹੈ। ਨੈਕਸਟ ਕੁਐਸਚਨ ਨੰਬਰ ਪੰਦਰਵਾਂ ਹੈ, ਭਾਰਤ ਵਿੱਚ ਮਤਦਾਨ ਵਿਵਹਾਰ ਨੂੰ ਪ੍ਰਭਾਵਿਤ ਕਰਨ ਵਾਲੇ ਤੱਤਾਂ ਦਾ ਵਰਣਨ ਕਰੋ ਜਾਂ ਦਬਾਅ ਸਮੂਹ ਆਪਣੇ ਮਸਲੇ ਨੂੰ ਹੱਲ ਕਰਨ ਲਈ ਕੀ ਕੀ ਢੰਗ ਵਰਤਦੇ ਨੇ, ਕੋਈ ਦੋ ਤਰੀਕਿਆਂ ਦਾ ਵਰਣਨ ਕਰੋ। ਉਹ ਅੱਠ ਅੱਠ ਨੰਬਰ ਦੇ ਬੇਟਾ ਕੁਐਸਚਨ ਨੇ ਤੇ ਤਿੰਨ ਪ੍ਰਸ਼ਨ ਹੀ ਕਰਨੇ ਨੇ ਇੰਟਰਨਲ ਚੁਆਇਸ ਚੋਂ, ਜਾਂ ਵਾਲੇ ਚੋਂ, ਜਾਂ ਉੱਪਰਲਾ ਕਰਨਾ ਜਾਂ ਹੇਠਲਾ, ਠੀਕ ਹੈ। ਆਪਣੀ ਮਨਮਰਜ਼ੀ ਦੇ ਸਿੱਧੇ ਹੀ ਤਿੰਨ ਪ੍ਰਸ਼ਨ ਨਹੀਂ ਕਰਨੇ, ਠੀਕ ਹੈ। ਸੋ ਵੇਖਦੇ ਰਹੋ ਮੇਰਾ ਚੈਨਲ Concept Guru AK, ਠੀਕ ਹੈ। ਤੇ ਵੀਡੀਓ ਨੂੰ ਲਾਈਕ ਵੀ ਕਰਨਾ, ਸ਼ੇਅਰ ਵੀ ਆਪਣੇ ਸਕੂਲ ਦੇ ਗਰੁੱਪਾਂ 'ਚ ਕਰਨਾ ਤੇ ਕੋਈ ਇਸ਼ੂ ਹੋਏ ਤੇ ਤੁਸੀਂ ਕਮੈਂਟ ਵੀ ਜ਼ਰੂਰ ਕਰਨਾ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਕੰਟੈਂਟ ਕਿਹੋ ਜਿਹਾ ਲੱਗਾ ਵਾ, ਇਹਦੇ ਬਾਰੇ ਵੀ ਤੁਸੀਂ ਜ਼ਰੂਰ ਚਰਚਾ ਜ਼ਰੂਰ ਆਪਾਂ ਡਿਸਕਸ ਕਰਨਾ। ਸੋ ਮੈਨੂੰ ਆਸ ਹੈ ਕਿ ਇਹ ਜਿਹੜਾ ਸੈਂਪਲ ਪੇਪਰ ਹੈ ਜ਼ਰੂਰ ਤੁਹਾਨੂੰ ਸਤੰਬਰ ਐਗਜ਼ਾਮ ਤੇ ਫਾਈਨਲ ਐਗਜ਼ਾਮ ਦੇ ਵਿੱਚ ਵੀ ਮਦਦ ਕਰੇਗਾ। Thank you. ਵੇਖਦੇ ਰਹੋ Concept Guru AK ਚੈਨਲ।